ਸਤਿ ਸ਼੍ਰੀ ਅਕਾਲ ਜੀ, Singh Collection Bathinda ਤੋਂ ਜੁਆਇਨ ਹੋ ਗਿਆ ਜੀ ਤੁਹਾਡੇ ਲਈ ਪਾਰਟੀ ਵੇਅਰ ਕਲੈਕਸ਼ਨ ਲੈ ਕੇ ਜੀ। ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਤੇ ਬਹੁਤ ਹਿੱਟ ਆਰਟੀਕਲ ਹੈ ਜੀ, ਅਪਲੀਕ ਵਰਕ ਵਾਲਾ। ਮੈਂ ਵਨ ਬਾय ਵਨ ਕਰਕੇ ਸਾਰੇ ਕਲਰ ਸ਼ੋਕੇਸ ਕਰ ਰਿਹਾ ਜੀ। ਲਓ ਜੀ, ਪਹਿਲਾ ਕਲਰ ਆ ਗਿਆ ਜੀ ਪਿੰਕ ਕਲਰ। ਬੜਾ ਸੋਹਣਾ ਤੇ ਬੜਾ ਸਟਲ ਜਿਹਾ ਕਲਰ ਆਏਗਾ ਜੀ। ਪਿੰਕ ਕਲਰ ਆਏਗਾ ਜੀ, ਪੂਰੀ ਸ਼ਰਟ ਦੇ ਉੱਤੇ ਹੈਂਡ ਐਮਬ੍ਰੋਇਡਰੀ ਆਏਗੀ ਜੀ, ਬੜੀ ਪਿਆਰੀ। ਅਪਲੀਕ ਵਰਕ ਦਿੱਤਾ ਹੈ ਜੀ ਸੈਂਟਰਲ ਪੈਨਲ ਦੇ ਉੱਤੇ, ਨਾਲ ਸੀਕੁਐਂਸ ਦਾ ਤੇ ਪਰਲ ਦਾ ਕੰਮ ਦਿੱਤਾ ਹੈ ਜੀ, ਬੜਾ ਪਿਆਰਾ। ਦੁਪੱਟੇ ਦੀ ਗੱਲ ਕਰਦੇ ਹਾਂ ਤਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਜੀ, ਬੜਾ ਪਿਆਰਾ, ਬੜਾ ਯੂਨੀਕ ਤੇ ਬੜਾ ਸਟਾਈਲਿਸ਼ ਜਿਹਾ ਦੁਪੱਟਾ ਰਹੇਗਾ ਜੀ। ਕੁਆਲਿਟੀ ਦਿਖਾ ਰਹੇ ਹਾਂ ਜੀ ਦੁਪੱਟੇ ਦੀ। ਪਿਓਰ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੈ, ਫੋਰ ਸਾਈਡਡ ਸਕੈਲਪਿੰਗ ਹੈ ਤੇ ਅਪਲੀਕ ਦਾ ਕੰਮ ਬੜਾ ਪਿਆਰਾ, ਨੀਟ ਐਂਡ ਕਲੀਨ ਦਿੱਤਾ ਹੋਇਆ। ਕੁਝ ਡਿਫਰੈਂਟ ਤੇ ਕੁਝ ਰਾਇਲ ਆਰਟੀਕਲ ਬਣਾਇਆ ਜੀ। ਪਿੰਕ ਕਲਰ ਤੋਂ ਬਾਅਦ ਮੈਂ ਕਲਰ ਦਿਖਾਣਾ ਤੁਹਾਨੂੰ ਇਲਾਇਚੀ ਗ੍ਰੀਨ ਕਲਰ ਜੀ। ਸਾਰੇ ਕਲਰ ਅਪ ਟੂ ਮਾਰਕ ਹੈ ਜੀ, ਸਾਰੇ ਕਲਰਸ ਅਪ ਟੂ ਮਾਰਕ ਹੈ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਿਓ ਇਹਨਾਂ ਕਲਰਸ ਦੀ, ਇਹਨਾਂ ਡਿਜ਼ਾਈਨਸ ਦੀ। ਕੁਝ ਡਿਫਰੈਂਟ ਤੇ ਕੁਝ ਹਟ ਕੇ ਆਰਟੀਕਲ ਹੈ। ਤੁਸੀਂ ਵੀ ਪਾਰਟੀ ਵੇਅਰ ਕੁਝ ਡਿਫਰੈਂਟ ਪਾਉਣਾ ਚਾਹੁੰਦੇ ਹੋ ਤਾਂ ਆਹ ਆਰਟੀਕਲ ਤੁਹਾਡੇ ਲਈ ਬਣਿਆ ਜੀ। ਇਹ ਰੀਲ ਨੂੰ, ਇਹ ਵੀਡੀਓ ਨੂੰ ਜ਼ਰੂਰ ਸੇਵ ਕਰ ਲਿਓ ਤੇ ਜੇ ਤੁਸੀਂ YouTube ਤੇ ਦੇਖ ਰਹੇ ਹੋ ਵੀਡੀਓ ਤਾਂ ਸਾਡੀ YouTube ਤੇ ਵੱਧ ਤੋਂ ਵੱਧ ਜਿਹੜੀ ਹੈ ਫੈਨ ਫੋਲੋਇੰਗ ਵਧਾ ਦਿਓ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਜੀ YouTube ਤੇ। ਲਓ ਜੀ, ਕਲਰ ਚੈੱਕ ਕਰੋ ਜੀ, ਇਲਾਇਚੀ ਵਿਦ ਗ੍ਰੇ ਕਲਰ ਜੀ, ਲਾਜਵਾਬ ਕਲਰ ਹੈ। ਉਸ ਤੋਂ ਬਾਅਦ ਲਾਸਟ ਵਨ ਕਲਰ ਆਏਗਾ ਜੀ aqua blue with peacock blue colour ਜੀ। ਬੜਾ ਕਮਾਲ ਦਾ, ਬੜਾ ਗੁੱਡ ਲੁਕਿੰਗ ਇਹ ਕਲਰ ਆਏਗਾ ਜੀ। ਕੁਆਲਿਟੀ ਤੇ ਡਿਜ਼ਾਈਨ ਅਪ ਟੂ ਮਾਰਕ ਹੈ ਜੀ। ਰੇਟ ਬੜੇ ਰੀਜ਼ਨੇਬਲ ਹੈ, ਤੁਸੀਂ ਆਰਾਮ ਦੇ ਨਾਲ ਬਾਏ ਕਰ ਸਕਦੇ ਹੋ ਜੀ। ਪਾਕਟ ਫ੍ਰੈਂਡਲੀ ਇਹ ਆਰਟੀਕਲਸ ਨੇ ਜੀ। ਕੁਆਲਿਟੀਆਂ ਤੁਹਾਡੇ ਸਾਹਮਣੇ ਹੈ ਜੀ, ਡਿਜ਼ਾਈਨਿੰਗ ਤੁਹਾਡੇ ਸਾਹਮਣੇ ਰਹੇਗੀ ਜੀ। ਬੜਾ ਪਿਆਰਾ ਤੇ ਬੜਾ ਸਟਲ ਜਿਹਾ ਇਹ ਆਰਟੀਕਲ ਬਣੇਗਾ ਜੀ। ਲਓ ਜੀ, ਡਿਜ਼ਾਈਨਿੰਗ ਦੇਖਿਓ ਜੀ, ਕਿੰਨੀ ਸੋਹਣੀ ਤੇ ਕਿੰਨੀ ਡਿਜ਼ਾਈਨਰ ਜੀ ਪੀਸ ਬਣ ਕੇ ਆਇਆ ਜੀ। ਦੁਪੱਟਾ ਦੇਖੋ, ਕਿੰਨਾ ਪਿਆਰਾ ਦੁਪੱਟਾ ਹੈ। ਤਿੰਨੋਂ ਕਲਰ ਅਪ ਟੂ ਮਾਰਕ ਹੈ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਿਓ। ਰੇਟ ਤੁਹਾਨੂੰ ਇਹ ਜਿਹਾ ਦੇਣਾ ਹੈ, ਤੁਹਾਡਾ ਦਿਲ ਖੁਸ਼ ਹੋ ਜਾਏਗਾ ਜੀ। ਲਓ ਜੀ, ਮਾਰਕੀਟ ਦੇ ਵਿੱਚ ਪੈਂਤੀ ਸੌ ਚਾਰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਵੀ ਇੰਨੇ ਸੋਹਣੇ ਆਰਟੀਕਲ ਨਹੀਂ ਮਿਲਦੇ। ਆਪਾਂ ਦੇਵਾਂਗੇ ਜੀ ਇੱਕੀ ਸੌ ਪਚਾਨਵੇਂ ਰੁਪਏ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾਇਓ ਜੀ। Thank you so much ਜੀ, ਸਤਿ ਸ਼੍ਰੀ ਅਕਾਲ ਜੀ।